ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪੰਜਾਬ ਨਿਊਜ਼ ਬੁਲੇਟਿਨ ਲੈ ਕੇ। ਇੱਕ ਨਜ਼ਰ ਮਾਰਦੇ ਹਾਂ ਖਬਰਾਂ ਦੀਆਂ ਸੁਰਖੀਆਂ ਤੇ। ਅਮਨ ਅਰੋੜਾ ਦੇ ਬਿਆਨ ਤੇ ਭਖੀ ਸਿਆਸਤ, ਮਨਜਿੰਦਰ ਸਿਰਸਾ ਨੇ ਅਰੋੜਾ ਨੂੰ ਦਿੱਤੀ ਚੇਤਾਵਨੀ, ਕਿਹਾ ਮਾਫੀ ਮੰਗੋ ਨਹੀਂ ਤਾਂ ਕਰਾਂਗਾ ਕੇਸ। ਕੈਬਨਿਟ ਮੀਟਿੰਗ ਮਗਰੋਂ ਮੁੱਖ ਮੰਤਰੀ ਭਗਵੰਤ ਮਾਨ ਦਾ ਵੱਡਾ ਐਲਾਨ, ਕਿਹਾ ਵਿਧਾਨ ਸਭਾ 'ਚ ਪੰਜਾਬੀਆਂ ਲਈ ਹੋਵੇਗਾ ਵੱਡਾ ਫੈਸਲਾ। ਬਿਕਰਮ ਸਿੰਘ ਮਜੀਠੀਆ ਨੂੰ ਮਿਲੇ ਅਰਸ਼ਦੀਪ ਸਿੰਘ ਕਲੇਰ, ਮਜੀਠੀਆ ਤੇ ਲਗਾਏ ਇਲਜ਼ਾਮਾਂ ਨੂੰ ਦੱਸਿਆ ਬੇਬੁਨਿਆਦੀ, ਰਿਲਾਇੰਸ ਕੰਪਨੀ ਦਾ ਆਇਆ ਨਾਮ। BSNL ਦਫ਼ਤਰ ਪਹੁੰਚੇ ਚਰਨਜੀਤ ਸਿੰਘ ਚੰਨੀ, ਕੇਂਦਰ ਦੇ ਫੈਸਲਿਆਂ ਤੇ ਚੁੱਕੇ ਸਵਾਲ, ਨਿੱਜੀ ਘਰਾਣਿਆਂ ਦੇ ਪੱਖ 'ਚ ਕਰ ਰਹੀ ਹੈ ਸਰਕਾਰ। ਹੁਣ ਖਬਰਾਂ ਵਿਸਥਾਰ ਦੇ ਨਾਲ। ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਮਨ ਅਰੋੜਾ ਨੇ ਮਨਜਿੰਦਰ ਸਿਰਸਾ ਦੇ ਉਸ ਦੇ ਬਿਆਨਾਂ ਨੂੰ ਸ਼ਰਮਨਾਕ ਅਤੇ ਨਿੰਦਣਯੋਗ ਦੱਸਿਆ, ਜਿਸ ਦਾ ਸਿਰਸਾ ਤੇ ਪੁਲਿਸ ਵੱਲੋਂ ਕੀਤਾ ਐਨਕਾਊਂਟਰ ਤੇ ਸਵਾਲ ਖੜੇ ਕੀਤੇ ਹਨ। ਅਮਨ ਅਰੋੜਾ ਨੇ ਕਿਹਾ ਕਿ ਕਿਸੇ ਤਰ੍ਹਾਂ ਨਾਲ ਭਾਜਪਾ ਅਤੇ ਗੈਂਗਸਟਰਾਂ ਨੂੰ ਬਚਾ ਰਹੀ ਹੈ। ਇਸ ਦੇ ਚੱਲਦੇ ਮਨਜਿੰਦਰ ਸਿੰਘ ਸਿਰਸਾ ਨੇ ਪਲਟਵਾਰ ਕਰਦਿਆਂ ਕਿਹਾ, ਅਮਨ ਅਰੋੜਾ 24 ਘੰਟਿਆਂ ਦੇ ਅੰਦਰ ਅੰਦਰ ਮਾਫੀ ਮੰਗਣ ਤੇ ਚੇਤਾਵਨੀ ਦਿੱਤੀ ਹੈ, ਨਹੀਂ ਤਾਂ ਅਰੋੜਾ ਖਿਲਾਫ ਮਾਨਹਾਨੀ ਦਾ ਮੁਕੱਦਮਾ ਦਰਜ ਕਰਾਂਗਾ।
ਆਮ ਆਦਮੀ ਪਾਰਟੀ ਕੱਲ ਦੀ ਮੇਰੀ ਪੰਜਾਬ ਦੇ ਅੰਦਰ ਕੀਤੀ ਹੋਈ ਪ੍ਰੈਸ ਕਾਨਫਰੰਸ ਤੋਂ ਤਿਲਮਿਲਾਈ ਪਈ ਹੈ। ਇਹ ਗੱਲ ਅੱਛੀ ਲੱਗੀ ਹੈ, ਪੂਰੀਆਂ ਮਿਰਚਾਂ ਲੱਗੀਆਂ ਨੇ ਔਰ ਮੇਰੀਆਂ ਵੀਡੀਓ ਕੱਟ ਕੱਟ ਕੇ ਪਾ ਰਹੇ ਨੇ। ਔਰ ਨਾਲ ਅਮਨ ਅਰੋੜਾ ਜੀ ਦਾ ਮੈਂ ਹੁਣੇ ਬਿਆਨ ਦੇਖ ਰਿਹਾ ਸੀ। ਮੈਂ ਅਮਨ ਅਰੋੜਾ ਜੀ ਨੂੰ ਕਹਿਣਾ ਚਾਹੁੰਦਾ, ਜੇ ਤੁਸੀਂ ਜੋ ਇਹ ਝੂਠ ਬੋਲਿਆ, ਮੇਰੀ ਕੱਟ ਕੇ ਵੀਡੀਓ ਆਪਣੇ ਨਾਲ ਪਾਈ ਹੈ ਔਰ ਇਹ ਕਿਹਾ ਕਿ ਭਾਜਪਾ ਦਾ ਗੈਂਗਸਟਰਾਂ ਨਾਲ ਪਿਆਰ, ਜੇਕਰ ਤੁਸੀਂ ਇਹ ਝੂਠਾ ਜੋ ਵੀਡੀਓ ਕੱਟ ਕੇ ਪਾਈ ਹੈ ਵਾਪਸ ਨਾ ਲਈ ਔਰ ਜਨਤਕ ਤੌਰ ਤੇ 24 ਘੰਟਿਆਂ 'ਚ ਮਾਫੀ ਨਹੀਂ ਮੰਗੀ, ਮਾਨਹਾਨੀ ਦਾ ਕੇਸ ਪਾਉਂਗਾ ਔਰ ਤੁਹਾਨੂੰ ਸਬਕ ਸਿਖਾਉਂਗਾ, ਆਮ ਆਦਮੀ ਪਾਰਟੀ ਲੀਡਰਾਂ ਨੂੰ ਸਬਕ ਸਿਖਾਉਂਗਾ, ਦੁਬਾਰਾ ਜ਼ਿੰਦਗੀ 'ਚ ਮੇਰੇ ਨਾਲ ਪੰਗਾ ਨਹੀਂ ਲੈਣਗੇ। ਦੂਜੀ ਗੱਲ ਫੇਰ ਬੜਾ ਜ਼ੋਰ ਦੇ ਕੇ ਕਹਿ ਦਵਾਂ, ਬਿਲਕੁਲ ਜੋ ਤੁਸੀਂ ਪੰਜਾਬ ਸਟੇਟ ਬਣਾ ਦਿੱਤਾ ਹੈ, ਪੁਲਿਸ ਸਟੇਟ ਬਣਾ ਦਿੱਤਾ ਹੈ ਪੰਜਾਬ ਨੂੰ, ਤੁਸੀਂ ਲੋਕਾਂ ਨੂੰ ਚੁੱਕ ਚੁੱਕ ਕੇ ਮਾਰਦੇ ਪਏ ਜੀ। ਗੈਂਗਸਟਰ ਕਿੰਨੇ ਪੈਦਾ ਕੀਤੇ ਨੇ ਤੁਸੀਂ? ਇਹ ਪੈਸਾ ਐਕਸਟੋਰਸ਼ਨ ਦਾ ਕੌਣ ਲੈ ਰਿਹਾ ਹੈ? ਇਹ ਤੁਹਾਡੀ ਸਰਕਾਰ ਦੇ ਲੋਕ ਲੈ ਰਹੇ ਨੇ। ਤਾਂ ਹੀ ਸਰਕਾਰ ਦੇ ਲੋਕ ਪੈਸੇ ਲੈ ਰਹੇ ਨੇ, ਤਾਂ ਹੀ ਸੱਚਾਈ ਸਾਹਮਣੇ ਨਹੀਂ ਆਉਣ ਦਿੰਦੇ, ਵਰਨਾ ਸੰਜੇ ਵਰਮਾ ਜੀ ਦੇ ਪਕੜੇ ਹੋਏ ਲੋਕਾਂ ਤੋਂ ਸੱਚਾਈ ਸਾਹਮਣੇ ਆਉਣੀ ਸੀ। ਕਿੰਨਾ ਕਿੰਨਾ ਨੇ ਪੈਸੇ ਮੰਗੇ ਹੋਏ, ਹਿੱਸਾ ਕਿਹਦਾ ਕਿਹਦਾ ਸੀ, ਸਰਕਾਰ ਦੇ ਕਿਹੜੇ ਕਿਹੜੇ ਲੋਕ ਚ ਇਨਵੋਲਵ ਸੀਗੇ, ਕਿੰਨਾ ਲੋਕਾਂ ਦੇ ਨਾਲ ਲੈਣ ਦੇਣ ਸੀ। ਇਹ ਸੱਚਾਈ ਸਾਹਮਣੇ ਨਾ ਆਵੇ। ਤੁਸੀਂ ਇੱਕ ਫੇਕ ਐਨਕਾਊਂਟਰ ਕਰਵਾਇਆ ਹੈ, ਝੂਠਾ ਮੁਕਾਬਲਾ ਕਰਾਇਆ ਹੈ ਔਰ ਡਰਾਮੇਬਾਜ਼ੀ ਨਾਲ ਕਰਵਾਇਆ ਹੈ। ਤੁਸੀਂ ਜੋ ਉੱਥੇ ਅਸੀਂ ਹਥਿਆਰ ਲੱਭਣ ਗਏ ਸੀਗੇ, ਉੱਥੇ ਜੋ ਉਹਨਾਂ ਗੱਡੇ ਹੋਏ ਸੀਗੇ, ਸਾਹਮਣੇ ਗੋਲੀ ਚਲਾਤੀ ਕਿਸੇ ਨੇ। ਇਹ ਸਕੂਲ ਜਾਂਦੇ ਬੱਚਿਆਂ ਦਾ ਜਿਹੜੀ ਬਣਾਈ ਹੈ ਨਾ ਸਟੋਰੀ, ਇਹਦਾ ਪਰਦਾ ਫਾਸ਼ ਕਰਾ ਕੇ ਛੱਡੂੰਗਾ। ਔਰ ਮੈਂ ਫੇਰ ਕਹਿ ਰਿਹਾ, ਜਿਹੜੇ ਜਿਹੜੇ ਪੁਲਿਸ ਵਾਲਿਆਂ ਨੇ ਇਸ ਫੇਕ ਐਨਕਾਊਂਟਰ ਚ ਇਨਵੋਲਵ ਹੈ, ਰਾਤ ਸੋਇਆ ਨਾ ਕਰਿਓ ਜੇ, ਕਿਉਂਕਿ ਦਿਨ ਗਿਣੇ ਨੇ ਹੁਣ ਤੁਹਾਡੇ ਕੋਲ ਵੀ। ਪਿੱਛੇ ਪਾਉਂਗਾ ਹੁਣ ਮੈਂ ਇਸ ਕੰਮ ਦੇ, ਔਰ ਐਸਾ ਪਿੱਛੇ ਪਾਉਂਗਾ ਕਿ ਸਾਰੀਆਂ ਪਰਤਾਂ ਦਰ ਪਰਤਾਂ ਖੋਲ ਕੇ ਰੱਖ ਦੂੰਗਾ।
ਪੰਜਾਬ ਕੈਬਨਿਟ ਦੀ ਮੀਟਿੰਗ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਨੇ ਕਈ ਵੱਡੇ ਐਲਾਨ ਕੀਤੇ। ਉਹਨਾਂ ਕਿਹਾ ਕਿ ਇਸ ਮੀਟਿੰਗ ਦੌਰਾਨ ਪੰਜਾਬੀਆਂ ਲਈ ਬੇਹੱਦ ਗੰਭੀਰ ਮਾਮਲਿਆਂ ਤੇ ਫੈਸਲੇ ਲਏ ਗਏ ਹਨ। ਉਹਨਾਂ ਕਿਹਾ ਕਿ ਹਰ ਪੰਜਾਬੀ ਲਈ 10 ਲੱਖ ਰੁਪਏ ਦਾ ਸਿਹਤ ਬੀਮਾ ਮੁਫਤ ਦੀ ਸ਼ੁਰੂਆਤ ਕੀਤੀ ਗਈ ਹੈ। ਲੋਕਾਂ ਨੂੰ ਸਿਰਫ ਆਧਾਰ ਕਾਰਡ ਜਾਂ ਵੋਟਰ ਕਾਰਡ ਚਾਹੀਦਾ ਹੈ। ਮੁੱਖ ਮੰਤਰੀ ਮਾਨ ਨੇ ਦੱਸਿਆ ਕਿ ਕੈਬਨਿਟ ਮੀਟਿੰਗ ਦੌਰਾਨ ਇੰਡਸਟਰੀ ਨਾਲ ਸੰਬੰਧਿਤ ਵੱਡੇ ਫੈਸਲੇ ਗਏ ਹਨ।
10 ਲੱਖ ਰੁਪਏ ਤੱਕ ਦਾ ਸਿਹਤ ਕਾਰਡ ਸਭ ਤੋਂ ਪ੍ਰਾਇਓਰਟੀ ਤੇ ਹੈ। ਕੋਈ ਫਾਰਮ ਨਹੀਂ ਭਰਨਾ, ਕੋਈ ਫਾਰਮੈਲਿਟੀ ਨਹੀਂ। ਪੰਜਾਬ ਦਾ ਜਿਹੜਾ ਵਸਨੀਕ ਹੈ, ਉਹਦੀ 10 ਲੱਖ ਰੁਪਏ ਤੱਕ ਦੀ ਜਿਹੜੀ, ਰੱਬ ਨਾ ਕਰੇ ਕਿਸੇ ਨੂੰ ਕੋਈ ਬਿਮਾਰੀ ਇਹੋ ਜਿਹੀ ਹੋਵੇ ਕਿ ਉਹ 'ਚ ਪੈਸੇ ਲੱਗਣ, ਪਰ ਕੋਈ ਰੀਇੰਬਰਸਮੈਂਟ ਨਹੀਂ ਕਿ ਉਹ ਬਿੱਲ ਦੇਊਗਾ ਫਿਰ ਬਿੱਲ ਨੂੰ ਪਾਸ ਦੇਵਾਂਗੇ, ਨਾ, ਸਿੱਧਾ ਇਲਾਜ ਤੋਂ ਬਾਅਦ ਘਰੇ ਜਾ ਸਕਦਾ। ਬਾਕੀ ਹਿਸਾਬ ਜਿਹੜਾ ਹੈ ਉਹ ਪੰਜਾਬ ਸਰਕਾਰ ਕਰੂਗੀ। ਉਹਨੂੰ ਕੋਈ ਫਾਰਮ ਨਹੀਂ ਭਰਨਾ, ਇਕੱਲਾ ਆਧਾਰ ਕਾਰਡ ਜਾਂ ਵੋਟਰ ਕਾਰਡ ਚਾਹੀਦਾ। ਪਹਿਲੀ ਗੱਲ ਤਾਂ ਅਸੀਂ ਬਣਾਵਾਂਗੇ ਹੈਲਥ ਕਾਰਡ। ਜੇ ਕਿਸੇ ਕੋਲ ਨਹੀਂ ਵੀ ਹੋਇਆ, ਨਹੀਂ ਬਣਿਆ, ਤਾਂ ਉਹ ਸਿੱਧਾ ਵੀ ਜਾ ਸਕਦਾ, ਤਾਂ ਹਸਪੀਟਲ 'ਚ ਵੀ ਬਣ ਜਾਊਗਾ। ਆਧਾਰ ਕਾਰਡ ਤੇ ਵੋਟਰ ਕਾਰਡ ਹੀ ਦਿਖਾਉਣਾ ਬਸ, ਹਸਪੀਟਲ 'ਚ ਵੀ ਉਹਦਾ 10 ਲੱਖ ਰੁਪਏ ਦਾ ਕਾਰਡ ਬਣ ਜਾਊਗਾ। ਬਹੁਤ ਵੱਡੀ ਹੈਲਥ ਕੇਅਰ ਸਕੀਮ ਹੈ ਇਹ। ਵਿਕਸਿਤ ਕੰਟਰੀਆਂ 'ਚ ਵੀ ਸ਼ਾਇਦ ਇੱਦਾਂ ਦੀ ਨਾ ਹੋਵੇ, ਉੱਥੇ ਵੀ ਕੰਡੀਸ਼ਨਸ ਨੇ, ਇੱਥੇ ਕੋਈ ਕੰਡੀਸ਼ਨ ਨਹੀਂ ਹੈਗੀ। ਤੁਹਾਡੇ ਸਾਰੇ ਪਰਿਵਾਰ ਉਹਦੇ 'ਚ ਕਵਰ ਹੋ ਜਾਣਗੇ। ਰੱਬ ਨਾ ਕਰੇ, ਮੈਂ ਫੇਰ ਕਹਿਣਾ ਕਿ ਕਿਸੇ ਨੂੰ ਕੋਈ ਬਿਮਾਰੀ ਹੋਵੇ, ਤੰਦਰੁਸਤ ਰਹੀਏ, ਪਹਿਲਾਂ ਇਹੀ ਦੁਆ ਕਰਦੇ ਹਾਂ। ਹਰ ਇੱਕ ਬੰਦਾ ਜੋ ਪੰਜਾਬ ਦਾ ਵਸਨੀਕ ਹੈ, ਉਹ ਜਿਹੜਾ ਇਸ ਸਕੀਮ ਦਾ ਲਾਭਪਾਤਰੀ ਹੋਊਗਾ। 552 ਹਸਪੀਟਲ ਪ੍ਰਾਈਵੇਟ ਸੋ ਫਾਰ ਉਹ 'ਚ ਇੰਪੈਨਲ ਕੀਤੇ ਗਏ ਨੇ। ਸਰਕਾਰੀ ਤਾਂ ਸਾਰੇ ਹੀ ਨੇ, ਪਰ ਇਹ 552 ਨੂੰ ਵੀ ਅਸੀਂ ਥੋੜ੍ਹੇ ਮਹੀਨਿਆਂ ਤੱਕ 1000 ਤੋਂ ਉੱਪਰ ਲੈ ਜਾਵਾਂਗੇ। ਮਤਲਬ ਆਲਮੋਸਟ ਤੁਸੀਂ ਦੇਖੋ, ਬੜੇ ਤੁਹਾਡੇ ਚੋਂ ਮੈਡੀਕਲ ਹੈਲਥ ਨੂੰ ਕਵਰ ਕਰਨ ਵਾਲੇ ਵੀ ਨੇ। ਮੈਡੀਕਲ ਵਾਸਤੇ ਟਾਈਮ ਨੂੰ ਬਹੁਤ ਕਰੂਸ਼ਲ ਮੰਨਿਆ ਜਾਂਦਾ ਹੈ। ਗੋਲਡਨ ਆਵਰ ਕਹਿ ਦਿੰਦੇ ਆ ਇੱਕ ਪਹਿਲੇ ਘੰਟੇ ਨੂੰ। ਅਸੀਂ ਨਹੀਂ ਚਾਹੁੰਦੇ ਕਿ, ਦੇਖੋ, ਮੈਂ ਇੱਕ ਇਹੋ ਜਿਹੇ ਪਿੰਡ ਚੋਂ ਆਉਣਾ ਜਿੱਥੇ ਸਾਨੂੰ ਪਟਿਆਲੇ ਭੇਜਿਆ ਜਾਂਦਾ ਹੈ ਮਤਲਬ ਰਜਿੰਦਰਾ 'ਚ।
ਨਾਭਾ ਜੇਲ੍ਹ 'ਚ ਬੰਦ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਸਿੰਘ ਮਜੀਠੀਆ ਅਰਸ਼ਦੀਪ ਸਿੰਘ ਕਲੇਰ ਦੇ ਨਾਲ ਮੁਲਾਕਾਤ ਕੀਤੀ ਹੈ। ਮੁਲਾਕਾਤ ਤੋਂ ਬਾਅਦ ਅਰਸ਼ਦੀਪ ਸਿੰਘ ਕਲੇਰ ਨੇ ਸਰਕਾਰ ਵੱਲੋਂ ਮਜੀਠੀਆ ਦੇ ਲਗਾਏ ਇਲਜ਼ਾਮਾਂ ਨੂੰ ਬੇਬੁਨਿਆਦੀ ਦੱਸਿਆ। ਉਹਨਾਂ ਕਿਹਾ ਕਿ ਜਿਸ ਤਰੀਕੇ ਨਾਲ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੰਪਨੀ ਦਾ ਜ਼ਿਕਰ ਕੀਤਾ ਜਾ ਰਿਹਾ, ਉਹ ਇੱਕ ਗੋਰੇ ਦੀ ਕੰਪਨੀ ਹੈ ਜਿਸ ਦਾ ਸ਼ੇਅਰ ਰਿਲਾਇੰਸ ਵਿੱਚ ਹੈ।
ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਬਿਕਰਮ ਸਿੰਘ ਮਜੀਠੀਆ ਇਸ ਵੇਲੇ ਨਾਭਾ ਜੇਲ੍ਹ ਦੇ ਵਿੱਚ ਬੰਦ ਨੇ। ਅੱਜ ਬਿਕਰਮ ਮਜੀਠੀਆ ਦੇ ਵਕੀਲ ਐਡਵੋਕੇਟ ਅਰਸ਼ਦੀਪ ਕਲੇਰ ਉਹਨਾਂ ਦੇ ਨਾਲ ਮੁਲਾਕਾਤ ਕਰਨ ਪਹੁੰਚੇ। ਮੁਲਾਕਾਤ ਤੋਂ ਬਾਅਦ ਅਰਸ਼ਦੀਪ ਕਲੇਰ ਨੇ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮਜੀਠੀਆ ਸਾਹਿਬ ਦਾ ਕਹਿਣਾ ਹੈ ਸਰਕਾਰ ਵੱਲੋਂ ਉਹਨਾਂ ਤੇ ਇਲਜ਼ਾਮ ਲਗਾਏ ਗਏ ਨੇ ਤੇ ਸਾਰੇ ਬੇਬੁਨਿਆਦ ਨੇ। ਅਰਸ਼ਦੀਪ ਕਲੇਰ ਦਾ ਕਹਿਣਾ ਹੈ ਕਿ ਪਹਿਲਾਂ ਵੀ ਸਰਕਾਰ ਨਸ਼ਿਆਂ ਦੇ ਮਾਮਲੇ 'ਚ ਮਜੀਠੀਆ ਤੇ ਪਰਚਾ ਦਰਜ ਕਰ ਚੁੱਕੀ ਹੈ, ਪਰ ਸੁਪਰੀਮ ਕੋਰਟ ਤੋਂ ਕਲੀਨ ਚਿੱਟ ਮਿਲਣ ਤੋਂ ਬਾਅਦ ਲਗਾਤਾਰ ਮਜੀਠੀਆ ਨੂੰ ਫਸਾਉਣ ਲਈ ਨਵੀਂ ਖੇਡ ਖੇਡੀ ਜਾ ਰਹੀ ਹੈ।
ਬਿਕਰਮ ਮਜੀਠੀਆ ਸਾਹਿਬ ਨੇ ਪਹਿਲਾਂ ਵੀ 5.5 ਮਹੀਨੇ ਇੱਕ ਝੂਠੇ ਮੁਕੱਦਮੇ 'ਚ ਜੇਲ੍ਹ ਕੱਟੀ ਹੈ, ਜਿਹ 'ਚ ਮੁੜ ਕੇ ਹਾਈ ਕੋਰਟ ਨੇ ਵੀ ਕਿਹਾ ਸੀ, ਜੱਜਮੈਂਟ ਲਿਖਾਈ ਸੀ ਜਦੋਂ ਵੀ ਬਿਕਰਮ ਮਜੀਠੀਆ ਦੇ ਖਿਲਾਫ ਇੱਕ ਵੀ ਸਬੂਤ ਇਹ ਪੰਜਾਬ ਸਰਕਾਰ ਨਹੀਂ ਪੇਸ਼ ਕਰ ਸਕੀ ਔਰ ਸੁਪਰੀਮ ਕੋਰਟ ਤੱਕ ਸਬੂਤ ਨਹੀਂ ਪੇਸ਼ ਹੋਇਆ, ਉਦੋਂ ਨਹੀਂ ਕੋਈ ਸਹੂਲਤਾਂ ਮੰਗੀਆਂ। ਇਹ ਕਿਹੜੀਆਂ ਗੱਲਾਂ ਕਰਦੇ ਨੇ? ਸਰਕਾਰਾਂ ਦਾ ਕੰਮ ਹੈ ਤੰਗ ਪਰੇਸ਼ਾਨ ਕਰਨਾ। ਜ਼ੋਰ ਲਾ ਲੈਣ ਜਿੰਨਾ ਕਰ ਸਕਦੀਆਂ ਨੇ, ਜ਼ੋਰ ਲਾ ਲੈਣ। ਇਹ ਸੋਚਦੇ ਨੇ ਕਿ ਬਿਕਰਮ ਮਜੀਠੀਆ ਦੇ ਖਿਲਾਫ ਐਸੇ ਝੂਠ ਮੀਡੀਆ 'ਚ ਪਲਾਂਟ ਕਰਕੇ, ਬਿਕਰਮ ਮਜੀਠੀਆ ਚੜ੍ਹਦੀ ਕਲਾ 'ਚ ਰਹਿਣ ਵਾਲਾ ਇਨਸਾਨ ਹੈ, ਬਿਕਰਮ ਮਜੀਠੀਆ ਗੁਰੂ ਦੀ ਰਜ਼ਾ 'ਚ ਰਹਿਣ ਵਾਲੇ ਇਨਸਾਨ ਨੇ। ਸੋ ਜਿਹੜੇ ਲੋਕ ਗੁਰੂ ਦੀ ਰਜ਼ਾ 'ਚ ਰਹਿੰਦੇ ਨੇ, ਉਹਨਾਂ ਨੂੰ ਇਹੋ ਜਿਹੀਆਂ ਸਰਕਾਰਾਂ ਦੇ ਜਿਹੜੇ ਹੱਥਕੰਡੇ ਉਹ ਡੁਲਾ ਨਹੀਂ ਸਕਦੇ।
ਜੀ ਸਾਹਿਬ, ਅੱਗੇ ਕੀ ਲੱਗਦਾ ਤੁਹਾਨੂੰ, ਜਗਦੀਸ਼ ਭੋਲੇ ਦਾ ਕੋਈ ਰੋਲ ਇਹਦੇ 'ਚ ਆ ਸਕਦਾ? ਜਿਵੇਂ ਉਹਨੇ ਇੱਕ ਵਾਰੀ ਨਾਮ ਲਿੱਤਾ ਸੀ, ਉਹਦੇ ਕੋਈ ਬਾਹਰ ਹੈ।
ਸਾਨੂੰ ਇੱਕ ਗੱਲ ਸਮਝਣ ਦੀ ਲੋੜ ਹੈ ਕਿ ਇਹ ਜਿਹੜਾ ਕੇਸ ਹੈ, ਆਮਦਨ ਤੋਂ ਵੱਧ ਜਾਇਦਾਦ ਦਾ। ਨਸ਼ੇ ਦਾ ਕੇਸ ਜਿਹੜਾ ਝੂਠਾ ਸੀ, ਉਹ ਸੁਪਰੀਮ ਕੋਰਟ ਡਿੱਗ ਗਿਆ, ਇੱਕ ਕਿਸਮ ਦਾ ਖਾਰਜ ਹੋ ਗਿਆ। ਇਹ ਵਿਜੀਲੈਂਸ ਕੋਲੇ ਪਾਵਰ ਹੀ ਹੈ ਨਹੀਂ ਡਰੱਗ ਦਾ ਨਾ ਤਾਂ ਕੇਸ ਬਣਾਉਣ ਦੀ, ਨਾ ਰਿਕਵਰੀ ਕਰਨ ਦੀ। ਜੇ ਪੰਜਾਬ ਸਰਕਾਰ ਐਡੀ ਸਿਆਣੀ ਹੈ, ਜੇ ਮੁੱਖ ਮੰਤਰੀ ਸਾਹਿਬ ਇੰਨੇ ਸਿਆਣੇ ਨੇ, ਇਹਨਾਂ ਨੂੰ ਕਹੋ ਆ ਪੀਸੀ ਐਕਟ ਦਾ ਕੇਸ ਹੈ, ਇਹ 'ਚ ਡਰੱਗ ਦੀ ਧਾਰਾ ਜੋੜ ਕੇ ਤਾਂ ਦਿਖਾ ਦਿਓ, ਇੰਨੀ ਕੁ ਜੋੜ ਕੇ ਦਿਖਾਓ, ਤੁਹਾਨੂੰ ਪਤਾ ਲੱਗ ਜੂ ਅਦਾਲਤਾਂ 'ਚ ਕੇਸ। ਮੈਂ ਫੇਰ ਦੁਬਾਰਾ ਕਹਿਣਾ ਕਿ ਇਹ ਸਰਕਾਰ ਨੂੰ ਪਤਾ ਹੀ ਨਹੀਂ ਅਸੀਂ ਕੀ ਕਰ ਰਹੇ ਹਾਂ। ਇਹ ਹੁੰਦਾ ਨਹੀਂ ਕਿ ਇੱਕ ਬੌਂਦਲ ਜੇ ਜਾਂਦੇ ਨੇ, 3.5 ਸਾਲ ਦੀ ਮਾੜੀ ਕਾਰਗੁਜ਼ਾਰੀ ਹੈ, ਘਿਰਾਓ ਸਰਕਾਰ ਦਾ ਸ਼ੁਰੂ ਹੋ ਗਿਆ, ਹੁਣ ਬੌਂਦਲੇ ਪਏ ਨੇ। ਹੁਣ ਇਸ ਅਵਸਥਾ ਦੇ ਵਿੱਚ ਇਹੋ ਜਿਹੇ ਪੁੱਠੇ ਸਿੱਧੇ ਫੈਸਲੇ ਲੈ ਕੇ ਝੂਠੇ ਪਰਚੇ ਦਰਜ ਕਰ ਰਹੇ ਨੇ।
ਕਾਬਿਲੇ ਗੌਰ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਆਮਦਨ ਤੋਂ ਵੱਧ ਜਾਇਦਾਦ ਮਾਮਲੇ 'ਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਤੋਂ ਰਾਹਤ ਨਹੀਂ ਮਿਲੀ। ਮਜੀਠੀਆ ਦੇ ਵਕੀਲਾਂ ਨੇ ਗ੍ਰਿਫਤਾਰੀ ਨੂੰ ਚੁਣੌਤੀ ਦੇਣ ਵਾਲੀ ਪਟੀਸ਼ਨ 'ਚ ਸੋਧ ਕਰਨ ਲਈ 3 ਹਫ਼ਤਿਆਂ ਦਾ ਸਮਾਂ ਮੰਗਿਆ ਸੀ। ਇਸ ਨੂੰ ਹਾਈ ਕੋਰਟ ਨੇ ਸਵੀਕਾਰ ਕਰ ਲਿਆ ਤੇ ਅਗਲੀ ਸੁਣਵਾਈ 29 ਜੁਲਾਈ ਨੂੰ ਹੋਵੇਗੀ। ਤੇ ਦੂਜੇ ਪਾਸੇ ਵਿਜੀਲੈਂਸ ਮੁੜ ਬਿਕਰਮ ਮਜੀਠੀਆ ਨੂੰ 19 ਜੁਲਾਈ ਨੂੰ ਮੋਹਾਲੀ ਕੋਰਟ 'ਚ ਪੇਸ਼ ਕਰੇਗੀ।
ਦੇਸ਼ ਭਰ 'ਚ BSNL ਦੇ ਪ੍ਰਦਰਸ਼ਨ ਨੂੰ ਲੈ ਕੇ ਕਈ ਸਵਾਲ ਖੜੇ ਹੋ ਰਹੇ ਨੇ, ਜਿਸ ਕਾਰਨ ਗਾਹਕਾਂ ਵੀ BSNL ਸੇਵਾ ਲੈਣ ਤੋਂ ਗੁਰੇਜ਼ ਕਰਦੇ ਹੋਏ ਦਿਖਾਈ ਦੇ ਰਹੇ ਨੇ। ਭਾਰਤ ਦੇ ਗਾਹਕਾਂ ਵਜੋਂ ਨਿੱਜੀ ਕੰਪਨੀਆਂ ਨੂੰ ਪਹਿਲ ਦਿੱਤੀ ਜਾ ਰਹੀ ਹੈ। ਇਸ ਦੌਰਾਨ ਕਾਂਗਰਸ ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਜਲੰਧਰ BSNL ਦਫ਼ਤਰ ਪਹੁੰਚੇ, ਜਿੱਥੇ ਉਹਨਾਂ ਵੱਲੋਂ BSNL ਦੇ ਅਜਿਹੇ ਹਾਲਾਤਾਂ ਲਈ ਕੇਂਦਰ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ।
BSNL Bharat ਇੱਕੋ ਇੱਕ ਸਰਕਾਰੀ ਕੰਪਨੀ ਹੈ, ਜਿਹਦੇ ਸਾਹਮਣੇ ਹੋਰ ਕੋਈ ਕੰਪਨੀ ਕਈ ਸਾਲਾਂ ਤੱਕ ਟਿਕ ਨਹੀਂ ਸਕੀ। ਪਰ BSNL ਹੁਣ ਇੰਟਰਨੈਟ ਗਤੀ ਦੇ ਮਾਮਲੇ 'ਚ ਜੀਓ, ਏਅਰਟੈਲ ਤੇ ਵੋਡਾਫੋਨ ਦੀ ਦੌੜ 'ਚ ਬਹੁਤ ਪਿੱਛੇ ਵਿਖਾਈ ਦਿੰਦਾ ਹੈ। ਹੁਣ ਪ੍ਰਾਈਵੇਟ ਸਟੇਸ਼ਨਾਂ ਕਰਕੇ BSNL ਦੀ ਹਾਲਤ ਬਦਤਰ ਹੋ ਗਈ ਹੈ। ਸੰਸਦ ਮੈਂਬਰ ਚਰਨਜੀਤ ਸਿੰਘ ਚੰਨੀ ਨੂੰ BSNL ਦਫ਼ਤਰ ਬੁਲਾਇਆ ਗਿਆ ਹੈ ਤੇ ਉਹਨਾਂ ਨੇ ਕਿਹਾ ਕਿ ਭਾਰਤ ਦੀ ਵਿਰਾਸਤੀ BSNL company ਅੱਜ ਡੁੱਬਣ ਦੇ ਕੰਢੇ ਪਹੁੰਚ ਗਈ ਹੈ। ਇਸ ਸੰਬੰਧ ਵਿੱਚ ਉਹ ਸੰਸਦ ਦੇ ਵਿੱਚ ਆਵਾਜ਼ ਬੁਲੰਦ ਜ਼ਰੂਰ ਕਰਨਗੇ।
BSNL ਦੇ ਆਫਿਸ ਦੇ ਵਿੱਚ ਆਇਆ ਅੱਜ।
ਹੂੰ।
ਬਤੌਰ ਮੈਂਬਰ ਪਾਰਲੀਮੈਂਟ ਮੈਂ ਅਫਸਰਾਂ ਦੀ ਮੀਟਿੰਗ ਲਈ ਹੈ। ਪੂਰੇ ਸਾਰੇ ਅਫਸਰਾਂ ਤੋਂ ਬਿਠਾ ਕੇ ਸੁਣਿਆ, ਉਹਨਾਂ ਦੀ ਪ੍ਰੈਜੈਂਟੇਸ਼ਨ ਵੀ ਲਈ ਹੈ।
ਹੂੰ।
ਅਸਲ ਦੇ ਵਿੱਚ BSNL ਜਿਹੜਾ ਕਿ ਇੱਕ ਬਹੁਤ ਬੜਾ ਅਦਾਰਾ ਸੀ, 95 ਦੇ ਵਿੱਚ ਮੈਂ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਹੁੰਦਾ ਸੀ ਖਰੜ ਦੇ ਵਿੱਚ, ਮੈਂ BSNL ਵਾਸਤੇ ਜਗ੍ਹਾ ਦਿੱਤੀ ਕਮੇਟੀ ਦੀ ਅਤੇ ਉੱਥੇ ਟੈਲੀਫੋਨ ਐਕਸਚੇਂਜ ਬਣੀ ਸੀ ਅਤੇ ਬਹੁਤ ਵਧੀਆ ਚੱਲਦੀ ਸੀ।
ਹੂੰ।
ਅੱਜ ਉੱਥੇ ਜਿੰਦਾ ਲੱਗਿਆ ਹੋਇਆ।
ਜੀ।
BSNL ਨੂੰ, ਟੈਲੀਫੋਨ ਐਕਸਚੇਂਜਾਂ ਨੂੰ, ਟੈਲੀਫੋਨ ਦੇ ਕਾਰੋਬਾਰ ਨੂੰ ਸਰਕਾਰਾਂ ਨੇ ਮਿਲ ਕੇ ਜਾਣ ਬੁੱਝ ਕੇ ਦਿਵਾਲੀਆ ਕੱਢਤਾ ਸਰਕਾਰ ਦਾ।
ਹੂੰ। ਹੂੰ। ਹੂੰ।
BSNL ਕੋਲ ਹੁਣ ਸਿਰਫ ਪੰਜਾਬ ਦੇ ਵਿੱਚ 12% ਬਿਜ਼ਨਸ ਰਹਿ ਗਿਆ।
ਜੀ।
ਬਾਕੀ ਸਾਰਾ ਕੁਝ ਲੁੱਟ ਕੇ ਲੈ ਗਏ ਮਾਲ ਏਅਰਟੈਲ ਵਾਲੇ ਅਤੇ ਹੋਰ ਜਿੰਨੇ ਵੀ ਪ੍ਰਾਈਵੇਟ ਹੈਗੇ, ਜੀਓ ਵਗੈਰਾ।
ਹੂੰ। ਹੂੰ। ਹੂੰ।
ਇਹ ਸਾਰਾ ਕੁਛ ਕੇਂਦਰ ਸਰਕਾਰ ਦੀਆਂ ਗਲਤ ਪਾਲਿਸੀਆਂ ਕਰਕੇ ਹੋ ਰਿਹਾ।
ਹੂੰ।
ਉਹਨਾਂ ਨੇ ਆਪਣਾ ਸਾਰਾ ਕੁਛ ਜੋ ਸਰਕਾਰੀ ਸੀਗਾ, ਲੋਕਾਂ ਦਾ ਸੀਗਾ ਅਦਾਰਾ, ਉਸ ਨੂੰ ਲੁਟਾ ਦਿੱਤਾ ਹੈ ਅਡਾਨੀਆਂ ਨੂੰ, ਅੰਬਾਨੀਆਂ ਨੂੰ, ਟਾਟਾ ਨੂੰ, ਬਿਰਲਾ ਨੂੰ, ਬੜੇ ਬੜੇ ਅਦਾਰਿਆਂ ਨੂੰ ਸਾਰਾ ਕੁਛ ਮਾਲ ਵੇਚੀ ਜਾ ਰਹੇ।
ਹੂੰ। ਹੂੰ। ਹੂੰ।
ਐਸੀਆਂ ਪਾਲਿਸੀਆਂ ਲੈ ਕੇ ਆਉਂਦੇ ਜਿਹਦੇ ਨਾਲ ਪ੍ਰਾਈਵੇਟ ਪਲੇਅਰ ਨੂੰ ਫਾਇਦਾ ਹੋ ਰਿਹਾ, ਪ੍ਰਾਈਵੇਟ ਪਲੇਅਰਾਂ ਦਾ ਜ਼ਿਆਦਾ ਕੰਮ ਵੱਧ ਰਿਹਾ ਅਤੇ BSNL ਲਗਾਤਾਰ ਘਾਟੇ ਵਿੱਚ ਘਾਟੇ ਵਿੱਚ ਖਤਮ ਹੁੰਦਾ ਜਾ ਰਿਹਾ।
ਹੂੰ। ਹੂੰ।
BSNL ਨੇ ਹੁਣ ਅਜੇ 4G ਸ਼ੁਰੂ ਕੀਤਾ, ਜਦ ਕਿ ਦੂਸਰੇ 6 ਪਰ ਜਾਣ ਵਾਲੇ ਹੈ।
ਹੂੰ। ਹਾਂਜੀ।
ਇਹ ਜਾਣ ਬੁੱਝ ਕੇ ਜਿਹੜਾ ਸਿਸਟਮ ਹੈ ਸਰਕਾਰੀ ਖਤਮ ਕੀਤਾ ਜਾ ਰਿਹਾ। BJP ਦੀ ਸਰਕਾਰ ਲੁੱਟ ਕੇ ਖਾ ਰਹੀ ਹੈ ਦੇਸ਼ ਨੂੰ ਅਤੇ ਇਹ ਜਿਹੜੇ ਮੰਤਰੀ, ਮੁੱਖ ਪ੍ਰਧਾਨ ਮੰਤਰੀ ਹੋਰ ਬਣੇ ਹੋਏ ਹੈ, ਇਹ ਆਪਣੇ ਗੋਦ ਲਏ ਵੇ ਮੁੰਡਿਆਂ ਨੂੰ, ਅਡਾਨੀਆਂ ਨੂੰ ਪਾਲ ਰਹੇ ਹੈ ਅਤੇ ਸਾਡੀ ਜਿਹੜੀ ਦੁਰਦਸ਼ਾ ਲੋਕਾਂ ਦੀ ਉਹ ਦਿਨ ਪਰ ਦਿਨ ਮਾੜੀ ਹੁੰਦੀ ਜਾ।
ਹੂੰ। ਹੂੰ। ਹੂੰ।
ਜ਼ਿਕਰ ਖਾਸ ਹੈ, ਕੁਝ ਸਮਾਂ ਪਹਿਲਾਂ BSNL ਨੇ ਆਪਣੀ 4G speed ਤੇ ਬਹੁਤ ਵਧੀਆ ਪ੍ਰਦਰਸ਼ਨ ਤੇ ਹਰ ਸ਼ਹਿਰ 'ਚ ਟਾਵਰਾਂ ਦੀ ਸ਼ਾਨਦਾਰ ਗਤੀ ਬਾਰੇ ਕਾਨਫਰੰਸ ਕੀਤੀ ਸੀ, ਜਿਸ ਤੋਂ ਬਾਅਦ ਲੋਕਾਂ ਦੇ ਮਨਾਂ 'ਚ ਇੱਕ ਵਾਰ ਫਿਰ ਤੋਂ ਉਮੀਦ ਦੀ ਕਿਰਨ ਵਿਖਾਈ ਦਿੱਤੀ। ਜਦੋਂ ਉਹਨਾਂ ਨੇ BSNL ਦੀ ਸਿਮ ਖਰੀਦੀ, ਵਰਤੋਂ ਕੀਤੀ ਤਾਂ ਫਿਰ ਨਤੀਜਾ ਜ਼ੀਰੋ ਆਇਆ। ਵੇਖਣਾ ਹੋਵੇਗਾ ਕਿ ਇਸ ਵਾਰ ਲੋਕ ਸਭਾ ਦੇ ਵਿੱਚ BSNL ਦੀ ਗੂੰਜ ਸੁਣਾਈ ਦਿੰਦੀ ਹੈ ਕਿ ਨਹੀਂ।
ਝੋਨਾ ਖਰੀਦਣ ਲਈ ਸਰਕਾਰ ਵੱਲੋਂ ਤਿਆਰੀ ਕੀਤੀ ਜਾ ਰਹੀ ਹੈ ਤੇ ਮੰਤਰੀ ਸਮੂਹ ਨੇ ਇਸ ਝੋਨਾ ਦੇ ਸੁਚਾਰੂ ਖਰੀਦ ਸੀਜ਼ਨ ਸੰਬੰਧੀ ਮਿਲਰਾਂ ਨਾਲ ਮੁਲਾਕਾਤ ਕੀਤੀ ਹੈ। ਇਸ ਮੀਟਿੰਗ ਵਿੱਚ ਲਾਲ ਚੰਦ ਕਟਾਰੂ ਚੱਕ ਨੇ 15 ਸਤੰਬਰ ਤੱਕ ਸਾਰੇ ਜੁਝਾਰੂ ਪ੍ਰਬੰਧ ਅਤੇ ਵਿਵਸਥਾਵਾਂ ਮੁਕੰਮਲ ਕਰਨ ਦਾ ਦਾਅਵਾ ਕੀਤਾ। ਉਹਨਾਂ ਕਿਹਾ ਕਿ ਮਿਲਰਾਂ, ਆੜ੍ਹਤੀਆਂ ਤੇ ਕਿਸਾਨਾਂ ਦੇ ਸਾਰੇ ਜਾਇਜ਼ ਮੁੱਦਿਆਂ ਦਾ ਹੱਲ ਕੱਢਿਆ ਜਾਵੇਗਾ।
ਝੋਨੇ ਦੀ ਖਰੀਦ ਦੇ ਸੀਜ਼ਨ ਸੰਬੰਧੀ ਸਰਕਾਰ ਨੇ ਤਿਆਰੀਆਂ ਆਰੰਭ ਦਿੱਤੀਆਂ ਨੇ। ਮੰਤਰੀ ਲਾਲ ਚੰਦ ਕਟਾਰੂਚੱਕ ਨੇ ਭਰੋਸਾ ਦਿਵਾਇਆ ਹੈ ਕਿ ਮਿਲਰਾਂ, ਆੜ੍ਹਤੀਆਂ ਤੇ ਕਿਸਾਨਾਂ ਦੇ ਸਾਰੇ ਜਾਇਜ਼ ਮੁੱਦਿਆਂ ਦਾ ਹੱਲ ਕੱਢਿਆ ਜਾਵੇਗਾ। ਕੇਂਦਰ ਸਰਕਾਰ ਤੇ ਐਫਸੀਆਈ ਦੇ ਦਖਲ ਦੀ ਲੋੜ ਵਾਲੇ ਮੁੱਦਿਆਂ ਨੂੰ ਉਹਨਾਂ ਨਾਲ ਵੱਡੇ ਪੱਧਰ ਤੇ ਵੀ ਚੁੱਕਿਆ ਜਾਵੇਗਾ। ਕਟਾਰੂਚੱਕ ਨੇ ਕਿਹਾ ਕਿ ਰਾਜ ਸਰਕਾਰ ਵੱਲੋਂ ਸਟੋਰੇਜ ਲਈ ਲੋੜੀਂਦੀ ਥਾਂ ਯਕੀਨੀ ਬਣਾਉਣ ਲਈ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ। ਆਪਣੀ ਮਹੱਤਵਪੂਰਨ ਪ੍ਰਾਪਤੀ ਦਾ ਜ਼ਿਕਰ ਕਰਦਿਆਂ ਕਟਾਰੂਚੱਕ ਨੇ ਦੱਸਿਆ ਕਿ 31 ਜੁਲਾਈ ਤੱਕ ਕੁੱਲ 117 LMT ਦੇ ਟੀਚੇ ਨਾਲ ਹੁਣ ਤੱਕ 100 LMT ਤੋਂ ਵੱਧ ਚੌਲ ਡਿਲੀਵਰ ਕੀਤੇ ਗਏ ਨੇ।
ਪੰਜਾਬ ਦੀ ਪ੍ਰੋਕਿਉਰਮੈਂਟ ਹਿਸਟਰੀ ਦੇ ਅੰਦਰ ਇਹ ਪਹਿਲੀ ਵਾਰ ਹੋ ਰਿਹਾ ਵੀ ਕੋਈ ਸਰਕਾਰ ਅਜੇ ਝੋਨਾ ਲੱਗ ਰਿਹਾ ਤੇ ਉਦੋਂ ਪਹਿਲੋਂ ਜਿਹੜੇ ਆ 2.5 ਮਹੀਨੇ ਪਹਿਲੋਂ ਹੀ ਜਿਹੜਾ ਉਹ ਸਰਕਾਰ ਨੇ ਮਿਲਰਸ ਦੇ ਨਾਲ, ਆੜ੍ਹਤੀਆਂ ਦੇ ਨਾਲ ਚਰਚਾ ਸ਼ੁਰੂ ਕਰ ਦਿੱਤੀ ਹੈ। ਪੰਜਾਬ ਦੀ ਹਿਸਟਰੀ 'ਚ ਪਹਿਲੀ ਵਾਰ ਹੈ ਕਿ ਚਾਰ ਮੰਤਰੀਆਂ ਦੀ ਕੋਆਰਡੀਨੇਸ਼ਨ ਬਣੀ ਹੈ। ਸੋ ਸਭ ਨੇ ਕਿਹਾ ਕਿ ਅਸੀਂ ਇਹਨੂੰ ਜੀ ਆਇਆਂ ਕਹਿੰਦੇ, welcome ਕਰਦੇ ਹਾਂ। ਸੋ ਜਿਹੜਾ ਇਹਨਾਂ ਨੇ ਸਵਾਲ ਰੇਜ਼ ਕੀਤੇ, ਉਹਨਾਂ ਦੇ ਵਿੱਚੋਂ ਦੋ ਤਿੰਨ ਤਾਂ ਅਸੀਂ ਜਿਹੜੀ ਸਾਡੀ CMR ਹੈ, ਜਿਹੜੀ ਸਾਡੀ ਮਿਲਿੰਗ ਪਾਲਿਸੀ ਹੈ, ਉਹਦੇ ਅੰਦਰ ਅਸੀਂ ਆਲਰੇਡੀ ਪਾ ਚੁੱਕੇ ਹਾਂ। ਉਹ ਇਹਨਾਂ ਨੇ ਸ਼ੇਅਰ ਅਸੀਂ ਕਰ ਦਿੱਤਾ ਅੱਜ। ਸੋ ਕੁਝ ਗੱਲਾਂ ਜਿਹੜੀਆਂ ਜ਼ਿਆਦਾ ਗੱਲਾਂ ਕੇਂਦਰ ਨਾਲ ਜੁੜੀਆਂ ਨੇ, FCI ਨਾਲ ਜੁੜੀਆਂ ਨੇ, ਉਹ ਉਹਨਾਂ ਦੇ ਉੱਤੇ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦਾ 24 ਘੰਟੇ ਪੰਜਾਬ ਦੇ ਜਿੱਥੇ ਬਾਕੀ ਲੋਕਾਂ ਦੇ ਮੁੱਦਿਆਂ ਦੇ ਉੱਤੇ ਉਹ ਗੰਭੀਰਤਾ ਨਾਲ ਸੋਚਦੇ ਆ, ਬਹੁਤ ਹੀ ਵੱਡੇ ਹਿਸਟੋਰੀਕਲ ਤੇ ਸਾਇੰਟੀਫਿਕ ਫੈਸਲੇ ਕੀਤੇ ਆ ਪੰਜਾਬ ਦੇ ਲੋਕਾਂ ਦੇ ਪੱਖ ਤੇ, ਉਹਦੇ ਨਾਲ ਦੀ ਨਾਲ ਜਿਹੜੇ ਸਾਡੇ ਮਿਲਰ ਨੇ, ਇਹਨਾਂ ਦੀਆਂ ਮੰਗਾਂ, ਇਹਨਾਂ ਦੀਆਂ ਗੱਲਾਂ ਬਾਰੇ ਵੀ ਸਦਾ ਮਾਨਯੋਗ ਮੁੱਖ ਮੰਤਰੀ ਸੰਵੇਦਨਸ਼ੀਲ ਰਹੇ ਨੇ। ਤੋਂ ਉਹਨਾਂ ਨੇ ਇਸ ਸਥਿਤੀ ਨੂੰ, ਇਹਦੀ ਸੈਂਸਿਟੀਵਿਟੀ ਨੂੰ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਕਿ ਮਾਨਯੋਗ ਮੁੱਖ ਮੰਤਰੀ ਜੀ ਨੇ 16 ਤਰੀਕ ਨੂੰ ਜਿਹੜੇ ਯੂਨੀਅਨ ਮਿਨਿਸਟਰ ਨੇ ਸੈਂਟਰ ਦੇ ਪ੍ਰਹਲਾਦ ਜੋਸ਼ੀ ਜੀ, ਉਹਨਾਂ ਦੇ ਨਾਲ ਉਹਨਾਂ ਦਾ ਮੀਟਿੰਗ ਤੈਅ ਹੋਈ ਹੈ, ਜਿਹਦੇ ਵਿੱਚ ਇਹ ਜਿਹੜੀਆਂ ਕੇਂਦਰ ਨਾਲ ਜੁੜੀਆਂ ਗੱਲਾਂ ਨੇ, ਚਾਹੇ ਉਹ ਮੂਵਮੈਂਟ ਦਾ ਸਵਾਲ ਹੈ, ਚਾਹੇ FRK ਦਾ ਸਵਾਲ ਹੈ, ਚਾਹੇ ਕੁਝ ਹੋਰ ਛੋਟੇ ਛੋਟੇ ਇਸ਼ੂ ਜਿਹੜੇ ਆ, ਪਰ ਜਿਹੜੇ ਮਿਲਰ ਨੂੰ ਪ੍ਰਭਾਵਿਤ ਕਰਦੇ ਆ, ਉਹਦੇ ਉੱਤੇ 16 ਤਰੀਕ ਨੂੰ ਜਿਹੜੀ ਇੱਕ ਵੱਡੀ ਮੀਟਿੰਗ ਵੀ ਦਿੱਲੀ ਦੇ ਅੰਦਰ।
ਜ਼ਿਕਰ ਖਾਸ ਹੈ, ਆਗਾਮੀ ਸਾਉਣੀ ਸੀਜ਼ਨ ਦੌਰਾਨ ਝੋਨੇ ਦੀ ਖਰੀਦ ਦੇ ਮੱਦੇਨਜ਼ਰ ਸਟੋਰੇਜ ਸੰਬੰਧੀ ਜਾਣਕਾਰੀ ਦਿੰਦਿਆਂ ਹੋਇਆਂ ਮੰਤਰੀ ਸਮੂਹ ਦਾ ਕਹਿਣਾ ਸੀ ਕਿ ਇਸ ਸੰਬੰਧ ਵਿੱਚ ਹਰ ਸੰਭਵ ਯਤਨ ਕੀਤੇ ਜਾ ਰਹੇ ਨੇ। ਇਸ ਸਾਲ ਦਸੰਬਰ ਤੱਕ 40 ਲੱਖ ਮੀਟ੍ਰਿਕ ਟਨ ਥਾਂ ਉਪਲਬਧ ਕਰਵਾ ਦਿੱਤੀ ਜਾਵੇਗੀ। ਇਸ ਤੋਂ ਇਲਾਵਾ ਅਗਲੇ ਸਾਲ ਜੂਨ ਦੇ ਅੰਤ ਤੱਕ ਲਗਭਗ 82-83 ਲੱਖ ਮੀਟ੍ਰਿਕ ਟਨ ਥਾਂ ਬਣਾ ਲਈ ਜਾਵੇਗੀ।
ਪੰਜਾਬ 'ਚ ਕਿਸਾਨ ਜਥੇਬੰਦੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਮੋਰਚਾ ਖੋਲ੍ਹਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਇਸ ਦੇ ਮੱਦੇਨਜ਼ਰ ਲੁਧਿਆਣੇ 'ਚ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਵੱਲੋਂ ਮੀਟਿੰਗ ਕੀਤੀ ਗਈ ਹੈ। ਕਿਸਾਨ ਆਗੂ ਲੱਖੋਵਾਲ ਨੇ ਇਸ ਪਾਲਿਸੀ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਗਏ ਨੇ। ਲੱਖੋਵਾਲ ਨੇ ਜਥੇਬੰਦੀਆਂ ਵੱਲੋਂ ਇਸ ਪਾਲਿਸੀ ਦੇ ਵਿਰੋਧ 'ਚ ਉਲੀਕੇ ਗਏ ਪ੍ਰੋਗਰਾਮ ਦਾ ਵੇਰਵਾ ਸਾਂਝਾ ਕੀਤਾ ਹੈ।
ਅੱਜ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਮਹੀਨਾਵਾਰ ਮੀਟਿੰਗ ਹੋਈ ਆ, ਜਿਹਦੇ 'ਚ ਅੱਜ ਦਾ ਭਖਦਾ ਮੁੱਦਾ ਲੈਂਡ ਪੂਲਿੰਗ, ਜਿਹੜੀ ਸਾਡੀ ਕਿਸਾਨਾਂ ਦੀ ਜ਼ਮੀਨ ਖੋਹੀ ਜਾ ਰਹੀ ਆ। ਅੱਗੇ ਤਾਂ ਅਕਵਾਇਰ ਦਾ ਹੁੰਦਾ ਸੀ ਤੇ ਸਾਨੂੰ ਕੁਝ ਪੈਸੇ ਸੜਕਾਂ 'ਚ ਮਿਲ ਜਾਂਦੇ ਸੀ, ਉਹ ਵੀ ਬੜੇ ਘੱਟ ਮਿਲੇ ਆ ਸਰਕਾਰ ਦੇ ਵਿੱਚ। ਪਰ ਅੱਜ ਜਿਹੜੀ ਆ ਉਹ ਲੈਂਡ ਪੂਲਿੰਗ ਕੀਤੀ ਜਾ ਰਹੀ ਆ, ਉਹਦੇ ਮੁਤਾਬਕ ਕਿਸਾਨਾਂ ਨੂੰ ਉਹਦੇ ਵਿੱਚੋਂ ਜਿਹੜੀਆਂ ਨੇ 2 ਕਨਾਲਾਂ ਦਿੱਤੀਆਂ ਜਾਣਗੀਆਂ, 1 ਏਕੜ 8 ਕਨਾਲਾਂ ਲੈ ਲਈਆਂ ਜਾਣਗੀਆਂ, ਪਰ ਉਹ ਵੀ ਪਤਾ ਨਹੀਂ ਕਦੋਂ ਡਿਵੈਲਪ ਹੋਣਗੀਆਂ। ਸਾਡੇ ਕੋਲ ਸਾਹਮਣੇ ਆ ਮੋਹਾਲੀ ਦਾ, ਜਿਹੜਾ ਅੱਜ ਤੋਂ 20-25 ਸਾਲ ਪਹਿਲਾਂ ਲੈਂਡ ਪੂਲਿੰਗ ਰਾਹੀਂ ਜ਼ਮੀਨਾਂ ਲਈਆਂ ਗਈਆਂ ਸੀ, ਪਰ ਉਹ ਅੱਜ ਤੱਕ ਵੀ ਡਿਵੈਲਪ ਨਹੀਂ ਹੋਈਆਂ। ਇਸੇ ਤਰ੍ਹਾਂ ਸਰਕਾਰਾਂ ਨੇ ਹੋਰ ਵੀ ਜਿਵੇਂ ਸ਼ੂਗਰ ਮਿੱਲਾਂ 'ਤੇ ਵੀ ਕਲੋਨੀਆਂ ਕੱਟੀਆਂ, ਹੋਰ ਵੀ ਕਲੋਨੀਆਂ ਕੱਟੀਆਂ, ਉਹ 20-20, 25-25 ਸਾਲ ਹੋ ਗਏ ਜਿਉਂ ਦੀਆਂ ਤਿਉਂ ਨੇ। ਇੱਥੇ ਲੋਕ ਤਾਂ ਸਾਡੇ ਬੱਚੇ ਬਾਹਰ ਜਾ ਰਹੇ ਆ, ਪਿੰਡਾਂ 'ਚ ਤਾਂ ਜਿੰਦੇ ਲੱਗ ਰਹੇ ਆ। ਕਿੰਨੀ ਕੁ ਹਾਊਸਿੰਗ ਦੀ ਲੋੜ ਆ, ਬਾਹਰੋਂ ਲਿਆ ਕੇ ਲੋਕਾਂ ਨੂੰ ਵਸਾਉਣ ਦੀ ਤਜਵੀਜ਼ ਆ, ਪੰਜਾਬੀਆਂ ਨੂੰ ਘੱਟ ਗਿਣਤੀ ਵਿੱਚ ਕਰਨ ਦੀ ਤਜਵੀਜ਼ ਆ। ਕਿਉਂਕਿ ਅਸੀਂ ਇਹ ਕਹਿੰਦੇ ਹਾਂ ਵੀ ਜੇ ਤੁਹਾਨੂੰ ਘਰਾਂ ਦੀ ਲੋੜ ਆ, ਜਿੱਥੇ ਇੰਨੀਆਂ ਕਲੋਨੀਆਂ ਪਹਿਲਾਂ ਕੱਟੀਆਂ ਗਈਆਂ ਨੇ, ਪਹਿਲਾਂ ਉਹਨਾਂ ਨੂੰ ਆਬਾਦ ਕਰ ਲਿਆ ਜਾਵੇ। ਇੰਨੇ ਫੋਕਲ ਪੁਆਇੰਟ ਬਣੇ ਹੋਏ ਆ ਇੰਡਸਟਰੀਅਲ, ਪਹਿਲਾਂ ਉਹਨਾਂ ਨੂੰ ਆਬਾਦ ਕਰ ਲਿਆ ਜਾਵੇ। ਜਿਹੜਾ ਸਾਡਾ ਫਲੈਟ ਸਿਸਟਮ ਆ, ਉਹਨੂੰ ਹੋਰ ਉੱਚਾ ਕਰਕੇ ਫਲੈਟ ਬਣਾ ਲਏ ਜਾਣ, ਤਾਂ ਕਿ ਜਿਹੜੀ ਇਹਦੀ ਲੋੜ ਪੂਰੀ ਕੀਤੀ ਜਾ ਸਕੇ। ਇਸ ਲਈ ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਵੀ ਇਹਨੂੰ ਨੋਟੀਫਿਕੇਸ਼ਨ ਨੂੰ ਰੱਦ ਕੀਤਾ ਜਾਵੇ, ਨਹੀਂ ਤਾਂ ਐਸਕੇਐਮ ਨੇ ਵੀ ਫੈਸਲਾ ਲਿਆ 18 ਤਰੀਕ ਨੂੰ, 18 ਜੁਲਾਈ ਨੂੰ ਸਰਬ ਪਾਰਟੀ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋਵੇਗੀ। ਉਹ 'ਚ ਸਾਰੀਆਂ ਪਾਰਟੀਆਂ ਦੇ ਨੁਮਾਇੰਦਿਆਂ ਨੂੰ ਸੱਦ ਕੇ ਪੋਲੀਟੀਕਲ ਨੂੰ ਉਹਨਾਂ ਤੋਂ ਪੁੱਛਿਆ ਜਾਊ ਵੀ ਤੁਸੀਂ ਕੀ ਇਹਦੇ ਨਾਲ ਸਹਿਮਤ ਹੋ, ਤੁਹਾਨੂੰ ਕਿਵੇਂ ਲੱਗਦਾ, ਆਪ ਵਾਲਿਆਂ ਨੂੰ ਵੀ ਸੱਦਿਆ ਜਾਊਗਾ। ਇਸੇ ਤਰ੍ਹਾਂ 30 ਤਰੀਕ ਨੂੰ ਜਿੱਥੇ ਲੈਂਡ ਪੂਲਿੰਗ ਨੋਟੀਫਿਕੇਸ਼ਨ ਹੋਇਆ, ਉਹ ਪਿੰਡਾਂ ਦੇ ਵਿੱਚ ਝੰਡਾ ਮਾਰਚ ਤੇ ਟਰੈਕਟਰ ਮਾਰਚ ਐਸਕੇਐਮ ਵੱਲੋਂ ਕੀਤੇ ਜਾਣਗੇ। ਔਰ 24 ਅਗਸਤ ਨੂੰ ਜੇ ਫਿਰ ਵੀ ਸਰਕਾਰ ਨੇ ਕਿਸੇ ਗੱਲ ਤੇ ਨਾ ਆਈ ਤਾਂ 24 ਅਗਸਤ ਨੂੰ ਅਸੀਂ ਵੱਡੀ ਕਿਸਾਨ ਮਹਾਪੰਚਾਇਤ, ਜਿਵੇਂ ਪਿਛਲੇ ਦਿਨੀ ਮੋਗੇ ਕੀਤੀ ਸੀ, ਉਹਦੇ 'ਚ ਲੱਖਾਂ ਕਿਸਾਨ ਜੁੜਨਗੇ।
ਸੂਬੇ 'ਚ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਮਾਨ ਸਰਕਾਰ ਵਿਰੋਧੀਆਂ ਦੇ ਨਿਸ਼ਾਨੇ ਤੇ ਹੈ। ਤਾਜ਼ਾ ਮਾਮਲਾ ਫਗਵਾੜਾ ਦੇ ਨੇੜੇ ਪਿੰਡ ਤੋਂ ਸਾਹਮਣੇ ਆਇਆ, ਜਿੱਥੇ ਇੱਕ ਵਿਅਕਤੀ ਨੇ ਅਣਪਛਾਤੇ ਹਮਲਾਵਰ ਤੇ ਗੋਲੀਆਂ ਚਲਾਈਆਂ, ਜਿਸ ਨੂੰ ਹਸਪਤਾਲ ਵਿੱਚ ਦਾਖਲ ਕਰਾਇਆ ਗਿਆ, ਜਿੱਥੇ ਪੀੜਤ ਨੇ ਸਾਥੀਆਂ ਤੇ ਘਟਨਾ ਦੀ ਜਾਣਕਾਰੀ ਸਾਂਝੀ ਕੀਤੀ ਹੈ। ਉੱਥੇ ਹੀ ਪੁਲਿਸ ਅਧਿਕਾਰੀ ਰੁਪਿੰਦਰ ਭੱਟੀ ਦਾ ਕਹਿਣਾ ਹੈ ਕਿ ਸੀਸੀਟੀਵੀ ਦੇ ਹੋਰਨਾਂ ਸੂਤਰਾਂ ਦੇ ਆਧਾਰ ਤੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਅਸੀਂ ਸਰਪੰਚ ਸਾਹਿਬ ਦੇ ਘਰੋਂ ਨਿਕਲ ਕੇ ਪੰਚ ਸਾਹਿਬ ਦੇ ਘਰ ਦੇ ਅੰਦਰ ਐਂਟਰ ਹੋਏ ਆ। ਮੈਂ ਐਂਟਰ ਹੋ ਗਿਆ, ਇਹ ਜੇ ਪਿੱਛੇ ਸੀਗੀ। ਇਹਨਾਂ ਦੇ ਕਿਸੇ ਬੰਦੇ ਨੇ, ਅਣਪਛਾਤੇ ਵਿਅਕਤੀ ਸੀਗੇ, ਸਾਡੀ ਸਮਝ ਤੋਂ ਬਾਹਰ ਹੈ ਕਿੱਥੇ ਦੇ ਸੀਗੇ, ਕੌਣ ਸੀ, ਤੇ ਉਹ ਨਹੀਂ ਇਹਦੇ ਫਾਇਰ ਕੱਢੇ ਆ ਦੋ।
ਅੱਛਾ, ਫਾਇਰ ਕੱਢੇ।
ਕਾਹਦੇ ਤੇ ਸੀ ਉਹ, ਤੁਰ ਕੇ ਜਾਂ ਮੋਟਰਸਾਈਕਲ? ਮੋਟਰਸਾਈਕਲ ਤੇ ਸੀਗੇ ਜੀ।
ਦੋ ਗੋਲੀਆਂ ਚੱਲੀਆਂ ਤੇ ਇਹਨਾਂ ਦੇ ਕਿੱਥੇ ਲੱਗੀ?
ਇਹਨਾਂ ਦੀ ਲੱਤ ਵਿੱਚ ਗੋਲੀ ਲੱਗੀ ਆ।
ਅੱਛਾ ਜੀ।
ਕਿੰਨੇ ਜਾਣੇ ਸੀਗੇ ਸਰ ਉਹ?
ਦੋ ਜਣੇ ਸੀਗੇ।
ਕੋਈ ਬ੍ਰਦਰ ਪਹਿਚਾਨ ਕਿਸੇ ਦੀ?
ਪਤਲੇ ਜਿਹੇ ਸੀਗੇ, ਚਿੱਟੇ ਜਿਹੇ ਕੱਪੜੇ ਪਾਏ ਸੀ ਉਹਨੇ।
ਅੱਛਾ, ਕੋਈ ਪੁਰਾਣੀ ਰੰਜਿਸ਼ ਵਗੈਰਾ ਦੀ ਕੋਈ?
ਹਾਂ। ਨਹੀਂ, ਉਹ ਤਾਂ ਹੁਣ ਮੈਨੂੰ ਪਤਾ ਨਹੀਂ ਇਹਨਾਂ ਦਾ ਕੀ ਹਿਸਾਬ ਕਿਤਾਬ ਆ, ਪਰ ਬੰਦੇ ਕੋਈ ਲਾਂਭਲੇ ਸੀਗੇ।
ਹੂੰ ਹੂੰ ਲਾਂਬਲੇ ਦਾ।
ਤੁਸੀਂ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ?
ਅਸੀਂ ਤਾਂ ਪੰਚ ਸਾਹਿਬ ਦੇ ਘਰ ਨੂੰ ਜਾ ਰਹੇ ਸੀ ਅੰਦਰ। ਮੈਂ ਉੱਤਰ ਕੇ ਗੇਟਾਂ ਦੇ ਵਿੱਚ ਚੱਲ ਗਿਆ ਸੀਗਾ ਤੇ ਇਹ ਮਤਲਬ ਹਜੇ ਪਿੱਛੇ ਸੀਗੇ।
ਜੇ ਬ੍ਰਦਰ ਜਿਹੜੀ ਗੋਲੀ ਚੱਲੀ ਹੈ, ਕਿਹੜੀ ਜਗ੍ਹਾ?
ਪਿੰਡ ਭਾਖੜੀਆਣਾ।
ਭਾਖੜੀਆਣਾ। ਤੇ ਕਿੱਥੇ ਕੁ ਸੀ ਇਹ?
ਹਾਂਜੀ ਹਾਂਜੀ।
ਕਿਹੜੇ ਮਤਲਬ ਭਾਖੜੀ ਪਿੰਡ ਦੇ ਵਿੱਚ ਸੀ ਕਿ ਬਾਹਰ ਰੋਡ 'ਤੇ ਸੀ?
ਪਿੰਡ ਦੇ ਵਿਚਲੀ ਗਲੀ ਸੀ।
ਹੂੰ ਹੂੰ ਕੀ ਕਹਿਣਾ ਚਾਹੁੰਦੇ ਆ ਪੁਲਿਸ ਪ੍ਰਸ਼ਾਸਨ ਨੂੰ?
ਹਾਂਜੀ। ਇਹ ਬੰਦੇ ਫੜ ਹੋਣੇ ਚਾਹੀਦੇ ਆ ਜੀ, ਜਿਹੜੇ ਪਿੰਡ ਦੇ ਵਿੱਚ ਆ ਕੇ ਇਹੋ ਜਿਹਾ ਕੰਮ ਕਰਦੇ ਆ, ਤੇ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲਣੀ ਚਾਹੀਦੀ ਹੈ।
ਥਾਣਾ ਕਿਹੜਾ ਪੈਂਦਾ ਬਾਈ ਇਹਨੂੰ?
ਸਾਨੂੰ ਥਾਣਾ ਰਾਵਲਪਿੰਡੀ ਪੈਂਦਾ ਜੀ।
ਇਹ ਜਿਨ੍ਹਾਂ ਦੇ ਗੋਲੀ ਲੱਗੀ ਆ, ਇਹ ਪਹਿਚਾਣਦੇ ਉਹਨਾਂ ਨੂੰ? ਇਹਨਾਂ ਨੂੰ ਕੁਛ ਪਤਾ ਜਿਨ੍ਹਾਂ ਦੇ ਲੱਗੀ ਗੋਲੀ, ਇਹਨਾਂ ਨੂੰ ਪਤਾ ਕੌਣ ਹੈ?
ਕੌਣ ਜੀ? ਮੈਨੂੰ ਪਤਾ ਨਹੀਂ ਉਹਦੇ ਬਾਰੇ, ਇਹਨਾਂ ਨੂੰ ਇਹ ਪਛਾਣਦੇ ਉਹਨਾਂ ਨੂੰ ਜਾਂ ਨਹੀਂ ਪਛਾਣਦੇ।
ਅੱਛਾ ਜੀ।
ਹਾਂਜੀ।
ਫਿਰ ਮੌਕੇ 'ਤੇ ਜਦੋਂ ਤੁਸੀਂ ਗੋਲੀ ਚੱਲ ਗਈ, ਫਿਰ ਤੁਹਾਡਾ ਕੀ ਐਕਸ਼ਨ ਕੀਤਾ ਗਿਆ ਮੌਕੇ 'ਤੇ ਤੁਸੀਂ?
ਪੁਲਿਸ ਨੂੰ ਫੋਨ।
ਉਹ ਭੱਜ ਗਿਆ ਦੌ ਦੌ ਕਰਕੇ। ਮੈਂ ਤਾਂ ਜਦੋਂ ਇਹਦੇ ਨੂੰ ਭੱਜਾ ਇਹਦੇ ਵੱਲੋਂ ਤੇ ਉਹ ਮਾਰ ਕੇ ਭੱਜ ਗਏ।
ਅੱਛਾ।
ਹਾਂਜੀ, ਸਾਨੂੰ ਇਨਫੋਰਮੇਸ਼ਨ ਮਿਲੀ ਹੈ ਜੀ, ਰਾਵਲਪਿੰਡੀ ਥਾਣੇ 'ਚ ਪਿੰਡ ਭਾਖੜੀਆਣਾ ਪੈਂਦਾ ਹੈ। ਉੱਥੇ ਇੱਕ ਪਰਮਜੀਤ ਸਿੰਘ ਨੇ ਜਿਹੜੇ ਆਪਣੇ ਸਾਥੀ ਮਨਜੀਤ ਸਿੰਘ ਨਾਲ ਮੋਟਰਸਾਈਕਲ ਤੇ ਜਾ ਰਹੇ ਸੀਗੇ ਔਰ ਪਿੰਡ ਚੋਂ ਹੀ ਨਿਕਲ ਰਹੇ ਸੀ ਤਾਂ ਦੋ ਮੋਟਰਸਾਈਕਲ ਤੇ ਜਵਾਨ ਆਉਂਦੇ ਨੇ ਔਰ ਇਹਨਾਂ ਤੇ ਫਾਇਰ ਕਰਦੇ ਨੇ, ਜਿਹੜੀ ਕਿ ਇਹਨਾਂ ਦੇ ਪੱਟ ਤੇ ਲੱਗਦੀ ਹੈ ਗੋਲੀ। ਇਹਨਾਂ ਨੂੰ ਇਮੀਡੀਏਟਲੀ ਹਸਪੀਟਲ ਪਹੁੰਚਾਇਆ ਜਾਂਦਾ ਹੈ। He is stable ਔਰ ਸਾਡੀ ਟੀਮਸ ਡਿਪਿਊਟ ਕੀਤੀਆਂ ਹੋਈਆਂ ਨੇ ਆਲਰੇਡੀ। ਸੀਸੀਟੀਵੀ ਫੁਟੇਜ ਕਲੈਕਟ ਕੀਤੀ ਜਾ ਰਹੀ ਹੈ। ਸੋਰਸਿਸ ਦੇ ਥਰੂ ਇਨਫੋਰਮੇਸ਼ਨ ਵਗੈਰਾ ਡਿਵੈਲਪ ਕਰਕੇ ਅਸੀਂ ਜਲਦ ਤੋਂ ਜਲਦ ਇਹਨੂੰ ਟ੍ਰੇਸ ਕਰਾਂਗੇ। FIR is being registered.
ਦੇਸ਼ ਭਰ 'ਚ ਮੌਨਸੂਨ ਨੇ ਮੌਸਮ ਦਾ ਮਿਜ਼ਾਜ ਬਦਲ ਦਿੱਤਾ। ਮੌਸਮ ਵਿਭਾਗ ਵੱਲੋਂ ਵੱਖ-ਵੱਖ ਸੂਬਿਆਂ ਬਾਰੇ ਅਲਰਟ ਜਾਰੀ ਕੀਤੇ ਗਏ ਨੇ। ਪੰਜਾਬ, ਹਰਿਆਣਾ ਸਣੇ ਹੋਰ ਸੂਬਿਆਂ 'ਚ ਮੀਂਹ ਦੀ ਸੰਭਾਵਨਾ ਵੀ ਬਣੀ ਹੋਈ ਹੈ। ਪਹਾੜੀ ਇਲਾਕਿਆਂ ਵਿੱਚ ਵੀ ਹੋਰ ਬਾਰਿਸ਼ਾਂ ਅਤੇ ਲੋਕਾਂ ਲਈ ਪਰੇਸ਼ਾਨੀ ਪੈਦਾ ਕਰ ਦਿੱਤੀਆਂ ਨੇ।
ਜਿੱਥੇ ਇੱਕ ਪਾਸੇ ਵੱਖ-ਵੱਖ ਸੂਬਿਆਂ ਦੇ ਵਿੱਚ ਮੌਨਸੂਨ ਕਾਫੀ ਐਕਟਿਵ ਨਜ਼ਰ ਆ ਰਿਹਾ ਹੈ, ਉੱਥੇ ਹੁਣ ਪੰਜਾਬ ਦੇ ਵਿੱਚ ਮੌਨਸੂਨ ਥੋੜ੍ਹਾ ਜਿਹਾ ਸੁਸਤ ਪੈ ਗਿਆ ਹੈ। ਮੌਸਮ ਵਿਭਾਗ ਨੇ ਜਾਣਕਾਰੀ ਸਾਂਝੀ ਕੀਤੀ ਹੈ ਕਿ ਆਉਣ ਵਾਲੇ ਜਿਹੜੇ 4 ਦਿਨ ਨੇ, ਉਹਨਾਂ ਦੇ ਵਿੱਚ ਮੌਸਮ ਇਸੇ ਤਰ੍ਹਾਂ ਨਾਰਮਲ ਰਹੇਗਾ। ਫਿਲਹਾਲ 3 ਜ਼ਿਲ੍ਹਿਆਂ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਇਹਦੇ ਨਾਲ ਹੀ ਮੌਸਮ ਵਿਭਾਗ ਵੱਲੋਂ ਅਗਲੇ 5 ਦਿਨਾਂ ਦੇ ਦੌਰਾਨ ਕਿਤੇ-ਕਿਤੇ ਹਲਕਾ ਮੀਂਹ ਪੈਣ ਦੀ ਸੰਭਾਵਨਾ ਦੱਸੀ ਜਾ ਰਹੀ ਹੈ। ਦਿੱਲੀ ਅਤੇ ਗੁਰੂਗ੍ਰਾਮ ਦੇ ਵਿੱਚ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਹੈ। ਤੇਜ਼ ਬਾਰਿਸ਼ ਦੇ ਕਾਰਨ ਸੜਕਾਂ ਦੇ ਉੱਤੇ ਪਾਣੀ ਭਰ ਗਿਆ ਹੈ। ਗੁਰੂਗ੍ਰਾਮ ਦੇ ਸੈਕਟਰ 6 ਦੇ ਵਿੱਚ ਗੱਡੀਆਂ ਪਾਣੀ ਦੇ ਵਿੱਚ ਤੈਰਦੀਆਂ ਹੋਈਆਂ ਦਿਖਾਈ ਦਿੱਤੀਆਂ। ਦਿੱਲੀ ਅਤੇ ਗੁਰੂਗ੍ਰਾਮ ਦੇ ਵਿੱਚ ਅੱਜ ਵੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਹੈ। ਉੱਤਰਾਖੰਡ ਦੇ ਵਿੱਚ ਮੌਨਸੂਨ ਸੀਜ਼ਨ ਦੇ ਵਿੱਚ ਹੁਣ ਤੱਕ 22% ਤੋਂ ਜ਼ਿਆਦਾ ਬਾਰਿਸ਼ ਹੋਈ ਹੈ। ਸੂਬੇ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਲੈਂਡਸਲਾਈਡ ਦੀਆਂ ਘਟਨਾਵਾਂ ਵੀ ਵਾਪਰੀਆਂ ਨੇ, ਜਿਹਦੇ ਚੱਲਦਿਆਂ ਸੜਕਾਂ ਬੰਦ ਨੇ। ਫਿਲਹਾਲ ਚਾਰ ਧਾਮ ਯਾਤਰਾ ਵੀ ਰੋਕ ਦਿੱਤੀ ਗਈ ਹੈ। ਫਿਲਹਾਲ ਪਹਾੜੀ ਇਲਾਕਿਆਂ ਦੇ ਵਿੱਚੋਂ ਮਲਬਾ ਹਟਾਉਣ ਦਾ ਕੰਮ ਤੇਜ਼ੀ ਦੇ ਨਾਲ ਕੀਤਾ ਜਾ ਰਿਹਾ ਹੈ। ਅਗਲੇ ਕੁਝ ਦਿਨਾਂ ਤੱਕ ਉੱਤਰਾਖੰਡ ਦੇ ਵਿੱਚ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਮਹਾਰਾਸ਼ਟਰ ਦੇ ਨਾਗਪੁਰ ਦੇ ਵਿੱਚ ਤੇਜ਼ ਬਾਰਿਸ਼ ਦੇ ਕਾਰਨ 71 ਪਿੰਡਾਂ ਦਾ ਸੰਪਰਕ ਜ਼ਿਲ੍ਹੇ ਨਾਲੋਂ ਟੁੱਟ ਚੁੱਕਿਆ ਹੈ। ਪੰਜਾਬ ਦੇ ਨਾਲ ਲੱਗਦੇ ਹਰਿਆਣਾ ਦੇ ਵਿੱਚ ਵੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। 11 ਜ਼ਿਲ੍ਹਿਆਂ ਲਈ ਅਲਰਟ ਜਾਰੀ ਕੀਤਾ ਗਿਆ ਹੈ। ਮੌਸਮ ਵਿਭਾਗ ਦਾ ਕਹਿਣਾ ਹੈ ਕਿ 11 ਜ਼ਿਲ੍ਹਿਆਂ ਦੇ ਵਿੱਚ ਕਿਤੇ-ਕਿਤੇ ਭਾਰੀ ਬਰਸਾਤ ਵੀ ਹੋ ਸਕਦੀ ਹੈ। ਰੇਵਾੜੀ, ਪਲਵਲ ਅਤੇ ਮੇਵਾਤ ਨੂੰ ਲੈ ਕੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ। ਬਾਰਿਸ਼ ਦੇ ਕਾਰਨ ਹਰਿਆਣਾ ਦਾ ਵੱਧ ਤੋਂ ਵੱਧ ਤਾਪਮਾਨ 4 ਡਿਗਰੀ ਸੈਲਸੀਅਸ ਥੱਲੇ ਆ ਚੁੱਕਿਆ ਹੈ। ਜ਼ਿਕਰਯੋਗ ਹੈ ਕਿ ਇੱਕ ਪਾਸੇ ਮੌਨਸੂਨ ਨੇ ਵੱਖ-ਵੱਖ ਸੂਬਿਆਂ ਦੇ ਵਿੱਚ ਮੌਸਮ ਸੁਹਾਵਣਾ ਕੀਤਾ ਹੈ, ਉੱਥੇ ਹੀ ਪਹਾੜੀ ਇਲਾਕਿਆਂ ਦੇ ਵਿੱਚ ਸੰਪਤੀ ਦਾ ਕਾਫੀ ਨੁਕਸਾਨ ਹੋਇਆ ਹੈ। ਹਿਮਾਚਲ ਪ੍ਰਦੇਸ਼ ਅਤੇ ਉੱਤਰਾਖੰਡ ਦੇ ਵਿੱਚ ਬਿਜਲੀ ਸੇਵਾਵਾਂ ਵੀ ਪ੍ਰਭਾਵਿਤ ਹੋਈਆਂ ਨੇ, ਸੜਕੀ ਮਾਰਗ ਬੰਦ ਹੋਏ ਨੇ। ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਵਿਭਾਗ ਦੇ ਮੁਤਾਬਕ 12 ਜੁਲਾਈ ਨੂੰ ਫਾਜ਼ਿਲਕਾ, ਫਿਰੋਜ਼ਪੁਰ, ਮੁਕਤਸਰ ਅਤੇ ਮੋਗਾ ਦੇ ਵਿੱਚ ਮੌਸਮ ਖੁਸ਼ਕ ਰਹੇਗਾ, ਜਦਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਹਲਕੀ ਬੂੰਦਾਬਾਂਦੀ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਮਾਹਰਾਂ ਦੇ ਮੁਤਾਬਕ 13-14 ਜੁਲਾਈ ਨੂੰ ਮੌਸਮ ਇੱਕ ਵਾਰ ਫਿਰ ਕਰਵਟ ਲਵੇਗਾ। ਇਸ ਦੌਰਾਨ ਪੰਜਾਬ ਦੇ ਵਿੱਚ ਵਧੇਰੇ ਮੀਂਹ ਦੀ ਸੰਭਾਵਨਾ ਜਤਾਈ ਜਾ ਰਹੀ ਹੈ। ਮੌਸਮ ਵਿਭਾਗ ਦੇ ਮੁਤਾਬਕ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਜਲੰਧਰ, ਨਵਾਂਸ਼ਹਿਰ, ਹੁਸ਼ਿਆਰਪੁਰ ਅਤੇ ਲੁਧਿਆਣਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਭਾਰੀ ਮੀਂਹ ਪੈ ਸਕਦਾ ਹੈ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਮੌਨਸੂਨ ਕੀ ਕੀ ਰੰਗ ਦਿਖਾਉਂਦਾ ਹੈ।
ਅੱਜ ਦੇ ਪੰਜਾਬ ਨਿਊਜ਼ ਬੁਲੇਟਿਨ ਦੇ ਵਿੱਚ ਇੰਨਾ ਹੀ। ਪੰਜਾਬ ਨਿਊਜ਼ ਬੁਲੇਟਿਨ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।